ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਸਵੇਰ ਦਾ ਟਾਈਮ ਆ, ਸਾਢੇ ਸੱਤ ਵੱਜ ਚੁੱਕੇ ਨੇ। ਆਪਾਂ ਕਰਦੇ ਹਾਂ ਰਸੋਈ ਦੀ ਸਫਾਈ ਅੱਜ, ਕਿਉਂਕਿ ਸਫਾਈਆਂ ਨੇ ਜਿਹੜੀਆਂ ਜ਼ੋਰੋ ਜ਼ੋਰ ਚੱਲ ਰਹੀਆਂ ਨੇ ਦੀਵਾਲੀ ਕਰਕੇ, ਹਨਾ। ਤਰੀਕ ਹੋ ਚੁੱਕੀ ਹੈ ਜੀ ਅੱਜ ਨੌ। ਥੋੜ੍ਹਾ ਜਿਹਾ ਬਰਾਂਡਾ ਵਗੈਰਾ ਜਿਹੜਾ ਮੈਂ ਕੱਲ੍ਹ ਕਰ ਲਈ ਸੀ ਸਫਾਈ ਬਰਾਂਡੇ ਦੀ, ਪਰਦੇ ਵਗੈਰਾ ਲਾਤੇ ਸੀਗੇ। ਮੈਂ ਕਿਹਾ ਚਲੋ ਪਹਿਲਾਂ ਸਾਰੇ, ਮੈਂ ਇਹ ਕਰਦੀ ਹੁੰਦੀ ਹਾਂ, ਪਹਿਲਾਂ ਸਾਰਾ ਘਰ ਝਾੜ ਕੇ ਬਾਅਦ ਦੇ ਵਿੱਚ ਜਿਹੜੇ ਚਾਦਰਾਂ, ਪਰਦੇ, ਜੋ ਵੀ ਕੱਪੜੇ ਲਾਉਂਦੇ ਹਾਂ ਆਪਾਂ ਨਾ ਸਫਾਈਆਂ ਕਰਨ ਵੇਲੇ, ਅਤੇ ਉਹ ਮੈਂ ਬਾਅਦ ਦੇ ਵਿੱਚ ਧੋਂਦੀ ਹਾਂ। ਪਹਿਲਾਂ ਘਰ ਨੂੰ ਸਾਰੀ ਤਰ੍ਹਾਂ ਝਾੜ ਚੜਾਈ ਕਰਕੇ ਧੋ ਸਮਾਰ ਕੇ ਨਾ, ਫਿਰ ਬਾਅਦ ਦੇ ਵਿੱਚ ਕੱਪੜੇ ਧੋ ਦਿੰਦੀ ਹਾਂ। ਹੌਲੀ ਹੌਲੀ ਧੋਈ ਜਾਂਦੇ ਹਾਂ, ਕਰੀ ਜਾਂਦੇ ਹਾਂ ਕੰਮਾਂ ਨੂੰ, ਹੈ ਨਾ। ਇਹ ਦੀਵਾਲੀ ਦੇ ਵਿੱਚ ਰਹਿ ਗਏ ਨੇ ਗਿਆਰਾਂ ਕੁ ਦਿਨ, ਅਤੇ ਆਪਾਂ ਉਦੋਂ ਸਾਰੇ ਕੰਮ ਆ ਜਿਹੜੇ ਕੰਪਲੀਟ ਕਰ ਲੈਣੇ ਨੇ ਸਾਫ਼ ਸਫਾਈਆਂ ਦੀ ਘਰ ਦੀਆਂ। ਇਕੱਲੀ ਰਸੋਈ ਦੀ ਸਫਾਈ ਕਰੂੰਗੀ ਅਤੇ ਸਾਰਾ ਸਮਾਨ ਵਗੈਰਾ ਜਿਹੜਾ ਬਾਹਰ ਕੱਢੂੰਗੀ, ਧੋ ਕੇ ਉਹਨੂੰ ਧੁੱਪ 'ਚ ਰੱਖ ਦੂੰ, ਕਿਉਂਕਿ ਧੁੱਪ ਲੱਗ ਜੂਗੀ। ਫਿਰ ਆਪਾਂ ਇੰਨਾ ਚਿਰ ਰਸੋਈ ਝਾੜ ਦਾਂਗੇ। ਰਸੋਈ ਝਾੜੇ ਤੋਂ ਬਾਅਦ ਦੇ ਵਿੱਚ ਫਿਰ ਜਿਹੜਾ ਸਮਾਨ ਆਪਣਾ ਧੋਤਾ ਹੋਇਆ ਉਹ ਸੁੱਕ ਜੂਗਾ, ਹੁਣ ਫਿਰ ਵਾਪਸ ਰਸੋਈ 'ਚ ਲਿਆ ਕੇ ਰੱਖ ਦਾਂਗੇ। ਠੀਕ ਹੈ ਜੀ। ਚਲੋ ਆਪਾਂ ਸਮਾਨ ਥੋੜ੍ਹਾ ਜਿਹਾ ਮੈਂ ਬਾਹਰੇ ਕੱਢ ਦਿੱਤਾ ਸੀਗਾ। ਠੀਕ ਹੈ ਜੀ। ਦੇਖੋ, ਮੈਂ ਥੋੜ੍ਹਾ ਜਿਹਾ ਸਮਾਨ ਕੱਢਤਾ ਸੀਗਾ। ਆਹ ਸਾਡਾ ਇੰਨਾ ਸਿਆਣਾ ਕੋਲੇ ਨਹੀਂ ਭਾਂਡਿਆਂ ਦਾ ਲੱਗਦਾ, ਮੇਰਾ ਹੱਥ ਭਰ ਗਿਆ ਪਾਣੀ ਵਾਲਾ। ਇੱਕ ਸਾਡੇ ਜਿਹੜੀ ਸਲਾਬ ਹੈ, ਇੱਕ ਤਾਂ ਮੀਂਹ ਪੈਂਦੇ ਰਹੇ ਤਾਂ ਕਰਕੇ, ਇੱਕ ਸਾਡੇ ਜਿਹੜੀ ਸਲਾਬ ਬਹੁਤ ਜ਼ਿਆਦਾ ਆਈ ਪਈ ਆ। ਦੇਖੋ ਕੰਧਾਂ ਕਿਵੇਂ ਗਿੱਲੀਆਂ ਹੋਈਆਂ ਨੇ। ਕਿੰਨੇ ਦਿਨ ਹੋ ਗਏ ਮੀਂਹ ਹਟੇ ਨੂੰ, ਤਾਂ ਵੀ ਸਲਾਬ ਨਹੀਂ ਹਟੀ ਹੈਗੀ। ਚਲੋ ਜਾਊਗੀ ਹੁਣ ਹੌਲੀ ਹੌਲੀ। ਸਲਾਬ ਦਾ ਤਾਂ ਕੋਈ ਸੋਲਿਊਸ਼ਨ ਮੈਨੂੰ ਨਹੀਂ ਲੱਗਦਾ ਕੋਈ ਸੋਲਿਊਸ਼ਨ ਹੋਊਗਾ ਸਲਾਬ ਦਾ। ਤੇ ਆਪਾਂ ਚਲੋ ਸਮਾਨ ਵਗੈਰਾ ਕੱਢ ਦਈਏ। ਠੀਕ ਹੈ ਜੀ। ਹੁਣ ਵੈਸੇ ਵਧੀਆ ਠੰਡ ਹੋਣ ਲੱਗ ਗਈ ਆ। ਟਾਈਮ ਹੋ ਚੁੱਕਿਆ, ਪੌਣੇ ਅੱਠ ਹੋ ਚੁੱਕੇ ਨੇ। ਟਾਈਮ ਉਦੋਂ ਭੱਜਿਆ ਜਾਂਦਾ। ਬਾਕੀ ਆਪਾਂ ਇਹ ਭਾਂਡੇ ਵੀ ਕੱਢਦੇ ਹਾਂ ਸਾਰੇ ਬਾਹਰੇ, ਹਨਾ। ਪਹਿਲੇ ਜਿੰਨੇ ਕੱਢੇ ਨੇ ਉਹਨਾਂ ਨੂੰ ਧੋ ਕੇ ਨਾ ਰੱਖ ਦਿੰਦੀ ਹਾਂ, ਫਿਰ ਇਹ ਬਾਅਦ 'ਚ ਲੈ ਕੇ ਜਾਊਂਗੀ। ਚਲੋ ਚੱਲੀਏ ਆਪਾਂ ਬਾਹਰੇ। ਆ ਮੇਰੇ ਨਾਲ ਅੰਦਰ ਆ ਗਿਆ। ਆ ਟਾਈਮ ਰਹਿੰਦਾ ਇੱਦਾਂ ਗੇਟ ਲਾਵਾਂ, ਫਿਰ ਅੰਦਰ ਹੀ ਆਉਣਾ ਇਹਨੇ। ਪੂਰੀ ਬੈਠੇ ਮੈਂ ਬਹਿ ਜਾ।
ਚਲੋ ਜੀ, ਆਪਾਂ ਇੰਨੇ ਕੁ ਭਾਂਡੇ ਆ ਜਿਹੜੇ ਧੋ ਦਿੱਤੇ ਆ ਹਨਾ। ਜਦੋਂ ਇਹ ਹੁਣ ਮੈਂ ਇੰਨਾ ਚਿਰ ਰਸੋਈ ਝਾੜਦੀ ਹਾਂ, ਝਾੜ ਕੇ ਰਸੋਈ ਕਾਣਸ ਤੇ ਇਹ ਭਾਂਡੇ ਨੂੰ ਆਪਾਂ ਲਾ ਦਾਂਗੇ, ਕਿਉਂਕਿ ਇਹ ਸੁੱਕ ਜਾਣਗੇ ਨਾ, ਫਿਰ ਦੂਜੇ ਭਾਂਡੇ ਨੇ ਟੋਕਰੀ 'ਚ ਪਏ ਨੇ ਜਿਹੜੇ, ਉਹ ਧੋ ਦਾਂਗੇ ਆਪਾਂ। ਠੀਕ ਹੈ, ਚਲੋ ਨਾ ਆਪਾਂ ਰਸੋਈ ਦੀ ਸਫਾਈ ਕਰਦੇ ਹਾਂ, ਰਸੋਈ ਝਾੜਦੇ ਹਾਂ। ਇੰਨਾ ਆਪਾਂ ਝਾੜਦੇ ਹਾਂ ਰਸੋਈ। ਦੇਖੋ, ਆਹ ਦੇਖੋ ਨਾ, ਜਦੋਂ ਧੁੱਪ ਲੱਗਦੀ ਆ ਨਾ ਗਰਮੀ ਆਉਂਦੀ ਹੈ, ਸ਼ਾਮੇ ਛਾਂ ਲੱਗਦੀ ਹੈ ਤਾਂ, ਸੌਰੀ, ਠੰਡ ਲੱਗਦੀ ਹੈ, ਧੁੱਪੇ ਹੁੰਦਾ। ਕੱਲ੍ਹ ਬਾਕਸ ਵਗੈਰਾ ਹਰਮਨ ਨੇ ਧੋਤੇ ਸੀ, ਹਰਮਨ ਨੇ ਮੇਰੀ ਹੈਲਪ ਕੀਤੀ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ, ਕਿਉਂਕਿ ਇਕੱਲਾ ਬੰਦਾ ਨਾ ਥੱਕ ਜਾਂਦਾ ਹੈ ਜੀ। ਮੈਂ ਰੋਟੀ ਬਣਾਉਣੀ ਆ।
ਚਲੋ ਜੀ, ਹੁਣ ਟਾਈਮ ਹੋ ਚੁੱਕਿਆ, ਸਾਢੇ ਗਿਆਰਾਂ ਹੋ ਚੁੱਕੇ ਨੇ। ਆਪਾਂ ਰਸੋਈ ਦੀ ਜਿਹੜੀ ਸਫਾਈ ਐ ਚੰਗੀ ਤਰ੍ਹਾਂ ਕਰ ਦਿੱਤੀ ਆ ਤੇ ਹੁਣ ਬਣਾਉਂਦੇ ਆ ਰੋਟੀ ਪਾਣੀ। ਟਾਈਮ ਹੋ ਗਿਆ ਸਾਢੇ ਗਿਆਰਾਂ, ਕਿਉਂਕਿ ਅੱਜ ਲੇਟ ਬਹੁਤ ਹੋ ਗਈ ਰੋਟੀ ਤੋਂ। ਸਵੇਰੇ ਸਵੇਰੇ ਮੈਂ ਉੱਠ ਕੇ ਨਾ ਰਸੋਈ ਨੂੰ ਲੱਗ ਗਈ, ਮੈਂ ਕਿਹਾ ਇਹਦੀ ਸਫਾਈ ਕਰਦੀ ਆ। ਹਜੇ ਆ ਪਲੱਗ ਵਗੈਰਾ ਰਹਿ ਗਏ, ਇਹਨਾਂ ਨੂੰ ਕਲੀਨ ਕਰਨਾ ਹੈ। ਤੇ ਥੋੜ੍ਹਾ ਜਿਹਾ ਅਸੀਂ ਕਰਕੇ ਆਉਣਾ ਸੀ ਪਾਰਸਲ, ਜ਼ਰੂਰੀ ਪਾਰਸਲ ਕਰਨਾ, ਫਿਰ ਉਹ ਤੋਂ ਬਾਅਦ ਚ ਆ ਕੇ ਲੱਗੂ ਬਾਕੀ ਸਫਾਈਆਂ ਨੂੰ। ਠੀਕ ਹੈ ਜੀ, ਹਨਾ। ਫਿਰ ਸ਼ਾਮ ਨੂੰ ਇਹਨਾਂ ਨੂੰ ਚੜਾ ਦਾਂਗੇ ਪਰਦਿਆਂ ਨੂੰ। ਚਾਰ ਤੇ ਗਏ, ਚਾਰ ਰਹਿ ਗਏ। ਬਹੁਤ ਗਰਦਾ ਨਿਕਲਦਾ ਇਹਨਾਂ ਚੋਂ।
ਪਾਣੀ ਹਲੇ ਵੀ ਰੁਕਦਾ?
ਹੈਂ?
ਪਾਣੀ ਹਲੇ ਵੀ ਰੁਕਦਾ?
ਨਾ, ਪਾਣੀ ਉਹ ਉੱਥੇ ਝਾੜੂ ਮਾਰਨ ਵਾਲਾ ਨਹੀਂ, ਝਾੜੂ ਉਹ ਕਰਕੇ ਫਿਰ ਨਿਕਲ ਜੂਗਾ। ਫਿਰ ਆਹ ਜਿਰਬ ਜੁਰਬ ਲਾਉਂਗੀ ਵਿਹਲੀ ਹੋ ਕੇ ਨਾ, ਹੁਣ ਵੀ ਕਈ ਦਿਨ ਲੱਗ ਜਾਣਗੇ, ਝਾੜ ਚੜਾਈਆਂ ਕਿਹੜਾ ਸੌਖੀਆਂ ਹੁੰਦੀਆਂ ਨੇ ਭਾਈ। ਚਲ ਇਹਨਾਂ ਨੂੰ ਮੈਂ ਸੁੱਕਣੇ ਪਾ ਦਾਂਗੀ। ਇਹਨਾਂ ਨੂੰ ਦੇਖ ਲਈ। ਔਖਾ ਬਹੁਤ ਉੱਪਰ ਚੜ੍ਹਨਾ ਤਾਂ ਔਖਾ ਲੱਗਦਾ ਮੈਨੂੰ ਝੋਲੀ ਕਰਕੇ। ਕਿੱਥੇ ਹਨਾ ਕਦ ਧੁੱਪ ਹੈਗੀ ਆ ਤਾਂ ਵਧੀਆ ਨਿਕਲੂਗੀ ਧੁੱਪ। ਆਹ ਚੀਜ਼ਾਂ ਤਾਂ ਸਾਰੀ ਵਾਧੂ ਘੱਟੂ ਨੇ ਕੁਰਸੀ ਵਾਲੀਆਂ, ਕਿੰਨਾ ਜ਼ਿਆਦਾ ਖਿਲਾਰ ਪਿਆ ਸਫਾਈ ਕਰਕੇ। ਆਹ ਮਸ਼ੀਨ ਕੱਢੀ ਆ, ਧੁੱਪ ਲਵਾਉਣੀ ਫਿਰ ਇਹਨੂੰ ਤੇਲ ਤੂਲ ਦੇ ਕੇ ਰੱਖ ਲਊ ਮਸ਼ੀਨ ਨੂੰ ਹਨਾ। ਆ ਫਿਰ ਦੇਖੀ ਅਸੀਂ ਬਾਹਰੇ ਆ ਗਏ, ਬਾਹਰੇ ਆ ਗਏ। ਗੱਡੀ ਦਾ ਦੇਖ ਇਹਨਾਂ ਨੇ ਮੀਂਹ ਪਈ ਕਰਕੇ ਕਿੰਨਾ ਬੁਰਾ ਹਾਲ ਕੀਤਾ, ਧੋਣ ਵਾਲੀ ਆ। ਦੀਦੀ ਜੀ ਧੁੱਪ ਲੱਗਦੀ ਆ, ਚੱਲ ਠੀਕ ਹੈ, ਜਾ ਅੰਦਰ।